ਕੋਈ ਨੂੰ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਉਹ ਆਪਣੀ ਸੁਰਤੀ ਬਿਰਤੀ ਗੱਲ ਗਵਾ ਬੈਠਾ। ਉਹਨੂੰ ਤਾਂ ਮੇਰਾ ਖਿਆਲ ਰਾਤ ਨੂੰ ਵੀ ਸੁੱਤੇ ਪਏ ਨੂੰ Rajona ਦੇ ਤੇ ਸ਼੍ਰੋਮਣੀ ਕਮੇਟੀ ਦੇ ਹੀ ਸੁਪਨੇ ਆਉਂਦੇ ਹੋਣੇ ਆ। ਕਨਵੇ ਕੀਤੀਆਂ, ਉਹ ਮੈਂ ਐਟ this stage ਹਾਲੇ ਕੋਈ ਕਨਵੇ ਨਹੀਂ ਤੁਹਾਨੂੰ ਕਰ ਸਕਦਾ, ਪਰ ਅਸੀਂ ਚਾਹੁੰਦੇ ਹਾਂ ਵੀ ਗੱਲਬਾਤ ਥਾਣੀ ਜਿਹੜਾ ਆ ਇਹਦਾ ਕੋਈ ਹੱਲ ਨਿਕਲਣਾ ਚਾਹੀਦਾ, ਕਿਉਂਕਿ ਤੇਤੀ ਸਾਲ ਆ ਵਿਚਾਰਾ ਗੁਰਦੀਪ ਸਿੰਘ ਖਾੜਾ ਤਾਂ ਚੌਂਤੀ ਸਾਲ ਸ਼ੁਰੂ ਹੋ ਗਏ, ਭੁੱਲ ਆਪਣੇ ਸਰਦਾਰ ਦਵਿੰਦਰਪਾਲ ਭੁੱਲਰ ਉਹ ਉਨੱਤੀਵਾਂ ਸਾਲ ਸ਼ੁਰੂ ਹੋ ਗਿਆ, ਇਹਨਾਂ ਨੂੰ ਅਠਾਈ ਅਠਾਈ ਸਾਲ ਹੋ ਗਏ, ਹਵਾਰਾ ਸਾਹਿਬ ਨੂੰ ਸਤਾਈ ਅਠਾਈ ਸਾਲ ਹੋ ਗਏ, ਤੇ ਸਾਰਿਆਂ ਨੂੰ ਭਾਈ ਅਵਤਾਰ ਤਾਰੇ ਨੂੰ, ਭਾਈ ਭਿਉਰੇ ਨੂੰ, ਤੇ ਇਹਨਾਂ ਸਾਰਿਆਂ ਨੂੰ ਮੈਂ ਤਾਂ ਸਮਝਦਾ ਆ ਭਈ ਇਹ ਸਾਨੂੰ ਤਾਂ ਆਪ ਨਹੀਂ ਸਮਝ ਲੱਗਦੀ। ਜਿਹੜੇ ਬਾਹਰਲੇ ਲੋਕ ਆ ਉਹ ਕਈ ਵਾਰ ਟੈਲੀਫੋਨਾਂ 'ਤੇ ਸਾਨੂੰ ਪੁੱਛਦੇ ਆ ਹਿਊਮਨ ਰਾਈਟਸ ਵਾਲੇ ਵੀ ਐਵੇਂ ਵੀ ਹੁੰਦੀ ਤੁਹਾਡੇ ਮੁਲਕ ਦੇ ਵਿੱਚ। ਮੈਂ ਇਹ ਵੀ ਤੁਹਾਨੂੰ ਦਰਸਾ ਸਕਦਾ ਵੀ ਪੁਲਿਸ ਵਾਲੇ ਜਿਹੜੇ ਲਾਈਫ ਇੰਪ੍ਰਿਜ਼ਨਮੈਂਟ ਹੋਈ ਚਾਰ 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 ਸਾਲ ਬਾਅਦ ਛੱਡ ਦਿੱਤੇ, ਬਹੁਤ ਸਾਰੇ ਆ ਜਿਹੜੇ ਇਹਨਾਂ ਦੇ ਸਰਕਾਰਾਂ ਦੇ ਗਵਰਨਰ ਨੇ ਉਹਨਾਂ ਨੂੰ ਅਨਪਾਰਡਨ ਕੀਤੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਦੇਸ਼ ਦੇ ਹੋਮ ਮਿਨਿਸਟਰ ਆ, ਉਹਨਾਂ ਨੇ ਸਾਰੇ ਮੁਲਕ ਦਾ ਦੇਖਣਾ। ਸੋ ਇਸ ਕਰਕੇ ਐਵੇਂ ਕੋਈ ਹਾਰਸ਼ ਜਿਹੜੀ ਭਾਸ਼ਾ ਨਹੀਂ ਬੋਲਣੀ ਚਾਹੀਦੀ।
ਇੱਕ ਜਿਹੜੇ Rajona ਸਾਹਿਬ ਵਾਲੇ ਉਹਨੇ ਕਿਹਾ ਬਿੱਟੂ ਨੇ ਵੀ ਐਮਪੀ ਦੀ ਇਲੈਕਸ਼ਨ ਲੜਦੇ ਹੋਏ ਜੀ ਇਹ ਇਹਨਾਂ ਨੂੰ
ਉਹ ਤਾਂ ਉਹ ਤਾਂ ਦੇਖੋ ਜੀ ਗੱਲ ਇਹ ਆ, ਮੈਂ ਉਹਦੇ ਬਾਰੇ ਤਾਂ ਕਹਿਣਾ ਕੋਈ ਨਹੀਂ, ਤਾਂ ਇੱਦਾਂ ਲੱਗਦਾ ਵੀ ਜਿੱਦਾਂ ਉਹ ਆਪਣੀ ਸੁਰਤੀ ਬਿਰਤੀ ਗੱਲ ਗਵਾ ਬੈਠਾ। ਉਹਨੂੰ ਤਾਂ ਮੇਰਾ ਖਿਆਲ ਰਾਤ ਨੂੰ ਵੀ ਸੁੱਤੇ ਪਏ ਨੂੰ Rajona ਦੇ ਤੇ ਸ਼੍ਰੋਮਣੀ ਕਮੇਟੀ ਦੇ ਹੀ ਸੁਪਨੇ ਆਉਂਦੇ ਹੋਣੇ ਆ। ਉਹ ਆਪਣਾ ਯਤਨ ਕਰਨ। ਉਹ ਉਹ Rajona ਸਾਹਿਬ ਨੇ ਤਾਂ ਕਿਹਾ ਹੀ ਨਹੀਂ ਵੀ ਮੈਂ ਰਾਜਨੀਤਿਕ ਬੰਦਾ, ਰਾਜਨੀਤਿਕ ਬੰਦਾ ਤਾਂ ਇਹ ਆ, ਇਹ ਆਪਣੀਆਂ ਰੋਟੀਆਂ ਸੇਕ ਰਿਹਾ ਵੀ ਮੈਂ ਵੋਟ ਵੋਟਾਂ ਕਿੱਦਾਂ ਇਕੱਠੀਆਂ ਕਰਨੀਆਂ, ਐਮਪੀ ਦਾ ਮੁੜ ਸੁਪਨਾ ਅਧੂਰਾ ਵੀ ਸ਼ਾਇਦ ਰਹਿ ਜਾਏ, ਉਹ ਪੂਰਾ ਕਰਨ ਲਈ ਸਾਰਾ ਕੁਝ ਇਹ ਖੇਲ ਖੇਲ ਰਚਿਆ ਜਾ ਰਿਹਾ। ਮੈਂ ਉਹਦੇ ਬਾਰੇ ਕੋਈ ਬਾਹਲਾ ਨਹੀਂ ਕਹਿਣਾ ਚਾਹੁੰਦਾ ਵੀ ਕੀ ਕਰਨਾ, ਕਿਉਂਕਿ Rajona ਤਾਂ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਥੋੜ੍ਹਾ ਆ। ਸੋ ਇਸ ਕਰਕੇ ਕੋਈ ਵੀ ਜਿਹੜਾ ਲਫ਼ਜ਼ ਬੋਲਣਾ ਉਹ ਢੰਗ ਨਾਲ ਬੋਲਣਾ ਚਾਹੀਦਾ।
ਬੰਦੀ ਸਿੱਖਾਂ ਦੀ ਰਿਹਾਈ ਦਾ ਕਿੱਥੇ ਕੁ ਗੱਲ ਪਹੁੰਚੀ ਹੋਈ ਜੀ, ਕਿ ਇਹ ਮਸਲਾ ਹੱਲ ਕਿਉਂ ਨਹੀਂ ਹੋਇਆ?
ਚਲੋ ਇਹ ਹੁਣ ਅਸੀਂ ਤੁਰੇ ਹਾਂ, ਅਕਾਲ ਤਖਤ ਨੇ ਕਮੇਟੀ ਬਣਾਈ ਆ, ਹੁਣ ਦੇਖਦੇ ਹਾਂ, let us wait for some time 'ਤੇ ਉਹਦਾ ਕੀ ਨਿਕਲਦਾ ਰਿਜ਼ਲਟ।